ਸਾਡੇ ਕੋਲ ਆਲਮੋਸਟ ਪੂਰੇ ਇੰਡੀਆ ਤੋਂ ਲੋਕ ਆਉਂਦੇ ਨੇ। ਸਾਊਥ ਦੇ ਲੋਕ ਆ ਕੇ ਬਹੁਤ ਪ੍ਰਭਾਵਿਤ ਹੁੰਦੇ ਆ, ਕਿਉਂਕਿ ਉਹਨਾਂ ਨੇ ਅੱਜ ਤੱਕ ਰਾਜਸਥਾਨ ਦੇ ਕਿਲ੍ਹੇ ਦੇਖੇ ਆ। ਇਹ ਮੇਰਾ ਖਿਆਲ ਪੰਜਾਬ ਦੇ ਵਿੱਚ ਪਹਿਲਾ ਇਹੋ ਜਿਹਾ ਕਿਲ੍ਹਾ ਹੈਗਾ ਜਿਹੜਾ ਉਹਨਾਂ ਨੂੰ ਦੇਖਣ ਨੂੰ ਮਿਲਦਾ। ਤਾਂ ਪੂਰੇ ਨਾਰਥ ਤੋਂ, ਪੂਰੇ ਸਾਊਥ ਤੋਂ ਲੋਕ ਆ ਕੇ ਇੱਕ ਵਾਰੀ ਤਾਂ ਉਹ ਹੈਰਾਨ ਹੋ ਜਾਂਦੇ ਆ ਕਿ ਬਈ ਇੱਥੇ ਕਿਲ੍ਹਾ ਵੀ ਹੋਏਗਾ ਕੋਈ। ਤਾਂ ਜਦੋਂ ਉਹ ਕਿਲ੍ਹਾ ਦੇਖਦੇ ਆ ਤੇ ਉਹਨਾਂ ਵਾਸਤੇ ਇੱਕ ਬਹੁਤ ਵੱਡਾ ਐਕਸਪੀਰੀਅੰਸ ਹੁੰਦਾ। ਇੱਥੇ ਅਟਰੈਕਸ਼ਨਸ ਜਿਹੜੀਆਂ ਹੈਗੀਆਂ, ਇੱਕ ਤਾਂ ਪੁਰਾਣਾ ਕਿਲ੍ਹਾ ਹੈ ਮਹਾਰਾਜਾ ਰਣਜੀਤ ਸਿੰਘ ਦਾ, ਜੋ ਕਿ 1768 ਦੇ ਵਿੱਚ ਇਹ ਬਣਿਆ ਸੀ। ਗੁੱਜਰ ਸਿੰਘ ਭੰਗੀ, ਉਹਨਾਂ ਨੇ ਇਹ ਕਿਲ੍ਹਾ ਬਣਾਇਆ ਸੀ। 1803 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਇਹਦੇ ਤੇ ਪੂਰਾ ਆਪਣਾ ਕੰਟਰੋਲ ਕਰ ਲਿਆ ਸੀ। ਇਹਦੇ ਕੋਲ ਇੱਕ ਬਿਲਡਿੰਗ ਹੈ ਤੋਸ਼ਾਖਾਨਾ, ਜਿੱਥੇ ਕਹਿੰਦੇ ਕੋਹੀਨੂਰ ਡਾਇਮੰਡ ਜਦੋਂ ਹੁੰਦਾ ਸੀ ਤੇ ਇੱਥੇ ਹੀ ਪਿਆ ਹੁੰਦਾ ਸੀ। ਇੱਕ ਬਿਲਡਿੰਗ ਇੱਥੇ ਹੈਗੀ ਹੈ ਜਿੱਥੇ ਇਸ ਵੇਲੇ ਵਾਰਫੇਅਰ ਮਿਊਜ਼ੀਅਮ ਚੱਲ ਰਿਹਾ ਹੈ। ਇੱਥੇ 200 ਤੋਂ 300 ਸਾਲ ਪੁਰਾਣੇ ਵੈਪਨਸ ਉਸ ਜ਼ਮਾਨੇ ਦੇ ਉਹ ਡਿਸਪਲੇ ਵਾਸਤੇ ਹੈਗੇ ਔਰ ਉਸ ਬਿਲਡਿੰਗ ਨੂੰ ਜਨਰਲ ਡਾਇਰ ਦਾ ਬੰਗਲੋ ਵੀ ਕਹਿੰਦੇ ਆ। ਸੋ ਇੱਕ ਤਾਂ ਪੁਰਾਣੀ ਹੈ, ਸਾਰੀ ਹੈਰੀਟੇਜ ਲੁੱਕ ਹੈ ਜੋ ਕਿ ਨਾਨਕਸ਼ਾਹੀ ਬ੍ਰਿਕਸ ਨਾਲ ਬਣੀ ਹੈ ਤੇ ਮੱਡ ਦਾ ਫੋਰਟ ਹੈ। ਆਮ ਤੌਰ ਤੇ ਤੁਸੀਂ ਫੋਰਟ ਸੁਣੇ ਹੋਣਗੇ ਜਿਹੜੇ ਮਾਰਬਲ ਦੇ ਹੁੰਦੇ ਆ, ਇਹ ਮੱਡ ਫੋਰਟ ਹੈ। ਸ਼ਹਿਰ ਦੇ ਅੰਦਰੂਨ ਹਿੱਸੇ ਦੇ ਵਿੱਚ ਸਥਾਪਿਤ ਹੋਣ ਕਰਕੇ ਜਿਹੜੇ 9 ਦਰਵਾਜ਼ੇ ਸੀ ਉਹ ਇਸੇ ਕਰਕੇ ਬਣਾਏ ਗਏ ਸੀ ਕਿ ਫੋਰਟ ਦੇ ਨਾਲ ਅਟੈਚ ਰਹਿਣ ਤੇ ਮਹਾਰਾਜਾ ਦੀ ਸਿਕਿਉਰਿਟੀ ਪੂਰੇ ਸ਼ਹਿਰ ਦੇ ਵਿੱਚ ਰਹੇ ਔਰ ਹਰਿਮੰਦਰ ਸਾਹਿਬ ਪੂਰਾ ਸਿਕਿਉਰ ਰਹੇ, ਤਾਂ ਕਿ ਇੱਥੇ ਹਮਲੇ ਨਾ ਹੋਣ। ਸੋ ਇਹ ਪਰਪਸ ਸੀ ਇਸ ਫੋਰਟ ਨੂੰ ਬਣਾਉਣ ਦਾ। ਗੇਟ ਤੋਂ ਅੰਦਰ ਆਉਂਦੇ ਹਾਂ ਜਿਸਲੇ ਅਸੀਂ, ਤੇ ਆਊਟਸਾਈਡ ਦੋਵੇਂ ਪਾਸੇ ਖਾਈ ਹੈਗੀ। ਉਹ ਖਾਈ ਲੋਕਾਂ ਨੂੰ ਦੇਖਣ ਨੂੰ ਮਿਲਦੀ ਹੈ ਜਿਹਦੇ ਵਿੱਚ ਪਹਿਲੇ ਪਾਣੀ ਛੱਡਿਆ ਹੁੰਦਾ ਸੀ। ਸੋ ਕਿਲ੍ਹੇ ਦੀ ਪਹਿਲੀ ਪ੍ਰੋਟੈਕਸ਼ਨ ਜਿਹੜੀ ਹੈ ਉਹ ਖਾਈ ਹੈ। ਉਹਦੇ ਬਾਅਦ ਅੰਦਰ ਜਿਸਲੇ ਆਉਂਦੇ ਆ ਤੇ ਇੱਕ ਬ੍ਰਿਜ ਬਣਿਆ ਹੋਇਆ ਹੈ ਜਿਹੜਾ ਖਾਈ ਦੇ ਉੱਪਰੋਂ ਦੀ ਉਹਨਾਂ ਨੂੰ ਲੈ ਕੇ ਜਾਂਦਾ। ਉਹ ਵੀ ਲੋਕਾਂ ਨੂੰ ਦੇਖਣ ਨੂੰ ਮਿਲਦਾ ਕਿ ਪੁਰਾਣੇ ਸਮੇਂ 'ਚ ਸਿਕਿਉਰਿਟੀ ਲੈਵਲ ਕੀ ਹੁੰਦਾ ਸੀ। ਉਹਦੇ ਬਾਅਦ ਫਿਰ ਅੰਦਰਲਾ ਇੱਕ ਗੇਟ ਆਉਂਦਾ ਹੈ ਜਿਹਦਾ ਨਾਮ ਹੈ HariSinghNalwa ਗੇਟ। ਉਸ ਗੇਟ ਤੋਂ ਮੇਨ ਕਿਲ੍ਹੇ ਦੀ ਮੇਨ ਐਂਟਰੀ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ। ਯਾਨੀ ਕਿਲ੍ਹਾ ਜਿਹੜਾ ਤਿੰਨ ਸਿਕਿਉਰਿਟੀ ਲੇਨ ਦੇ ਵਿੱਚ ਬਣਿਆ ਹੈ। ਸੋ ਇਹ ਸਾਰਾ ਕਿਲ੍ਹਾ ਜਿਹੜਾ ਹੈਗਾ ਇੱਕ ਹੈਰੀਟੇਜ ਵੈਲਿਊ ਪ੍ਰੈਜ਼ੈਂਟ ਕਰਦਾ ਆਪਣੀ।
ਫਿਰ ਉਹਦੇ ਬਾਅਦ ਰਾਤ ਨੂੰ ਸਾਡਾ ਇੱਥੇ ਇੱਕ ਲੇਜ਼ਰ ਸ਼ੋਅ ਹੁੰਦਾ, ਜੋ ਕਿ ਬਹੁਤ ਫੇਮਸ ਹੈ ਔਰ ਮੈਂ ਕਹਾਂਗਾ ਵਰਲਡ ਫੇਮਸ ਹੈ। ਉਹ ਰਾਤੀ ਹੁੰਦਾ ਹੈ। ਲੇਜ਼ਰ ਪ੍ਰੋਜੈਕਸ਼ਨ ਦੇ ਨਾਲ ਸਾਹਮਣੀ ਦੀਵਾਰ ਤੇ ਪੂਰੀ ਫਿਲਮ ਦਿਖਾਈ ਜਾਂਦੀ ਮਹਾਰਾਜਾ ਰਣਜੀਤ ਸਿੰਘ ਦੀ, ਪਲੱਸ ਇਸ ਕਿਲ੍ਹੇ ਦੇ ਇਤਿਹਾਸ ਦੀ, ਪਲੱਸ ਅੰਮ੍ਰਿਤਸਰ ਦੇ ਇਤਿਹਾਸ ਦੀ, ਤੇ ਜਿਹੜੀ ਸਾਡੇ ਦੇਸ਼ ਨੇ ਫਾਈਟ ਕੀਤੀ ਹੈ ਅੰਗਰੇਜ਼ਾਂ ਨੂੰ ਇੱਥੋਂ ਦੀ ਭਜਾਉਣ ਦੀ, ਉਹ ਸਾਰੀ ਇਹਦੇ 'ਚ ਸਟੋਰੀ 20 ਮਿੰਟ ਦੇ ਵਿੱਚ ਪੂਰੀ ਇਹ ਸਟੋਰੀ ਦਿਖਾਈ ਜਾਂਦੀ ਹੈ, ਜੋ ਕਿ ਆਪਣੇ ਆਪ 'ਚ ਇੱਕ ਮਿਸਾਲ ਹੈ। ਇੱਕ ਮੇਰੇ ਪਿੱਛੇ ਤੁਸੀਂ ਇਹ ਕੂਆਂ ਦੇਖ ਰਹੇ ਹੋ। ਇਸ ਕੂਏ ਦੇ ਕੋਲ ਹੀ ਇੱਕ ਬਿਲਡਿੰਗ ਨੁਮਾ ਸਟਰਕਚਰ ਦੇਖ ਰਹੇ ਹੋ ਛੋਟਾ ਜਿਹਾ। ਇੱਥੇ ਵੈਸੇ ਇਹਨੂੰ ਕਹਿੰਦੇ ਫਾਂਸੀ ਘਰ, ਔਰ ਇੱਥੇ ਫਾਂਸੀ ਦੇਣ ਵਾਸਤੇ ਇੱਕ ਜਗ੍ਹਾ ਵੀ ਬਣਾਈ ਗਈ ਹੈ। ਐਸੇ ਤਰ੍ਹਾਂ ਅੱਗੇ ਚਲੇ ਜਾਵਾਂਗੇ ਤੇ ਅੱਗੇ ਇੱਕ ਲਾਸਟ ਤੇ ਬਿਲਡਿੰਗ ਆਉਂਦੀ ਹੈ, ਕਿਲਰ ਗੇਟ ਉਹਨੂੰ ਕਹਿੰਦੇ ਆ। ਉਹ ਜਨਰਲ ਕਿਲਰ ਸੀ ਇੱਕ ਅੰਗਰੇਜ਼ਾਂ ਦੇ ਟਾਈਮ ਤੇ। ਉਹ ਇੱਥੋਂ ਦੀ ਦੇਸ਼ ਭਗਤਾਂ ਨੂੰ ਭਜਾਉਂਦਾ ਸੀ ਤੇ ਪਿੱਛੋਂ ਗੋਲੀਆਂ ਮਾਰਦੇ ਸੀ। ਜਿਹੜਾ ਉਹ ਗੇਟ ਨੂੰ ਕ੍ਰਾਸ ਕਰ ਜਾਂਦਾ ਸੀ, ਉਹ ਬਚ ਜਾਂਦਾ ਸੀ, ਜਿਹੜਾ ਉਹ ਗੇਟ ਤੱਕ ਨਹੀਂ ਪਹੁੰਚ ਪਾਉਂਦਾ ਸੀ ਤੇ ਉਹ ਖਤਮ। ਸੋ ਇੱਕ ਪਨਿਸ਼ਮੈਂਟ ਦੇਣ ਦਾ ਇੱਕ ਉਹਨਾਂ ਨੇ ਇਹ ਜਰੀਆ ਬਣਾਇਆ ਸੀ। ਮਹਾਰਾਜਾ ਰਣਜੀਤ ਸਿੰਘ ਨੇ ਇਹਨੂੰ ਇੰਨਾ ਕੁ ਜ਼ਿਆਦਾ ਸਨਮਾਨ ਦਿੱਤਾ ਕਿ ਆਪਣੀ ਜਿਹੜੀ ਟ੍ਰੈਜਰੀ ਹੈ ਉਹ ਇੱਥੇ ਰਖਾਈ ਤੇ ਕੋਹੀਨੂਰ ਜਿਹੜਾ ਕਿ ਬਹੁਮੁੱਲੇ ਹੀਰਾ ਸੀ ਉਹ ਇੱਥੇ ਰਖਾਇਆ ਔਰ ਉਹਦਾ ਕੇਅਰ ਟੇਕਰ ਬਣਾਇਆ ਹਕੀਮ ਅਜ਼ੀਜ਼ੁਦੀਨ। ਇੱਥੇ ਇੱਕ ਛੋਟੀ ਜਿਹੀ ਹਵੇਲੀ ਵੀ ਹੈ ਜਿਹੜੀ ਹਕੀਮ ਅਜ਼ੀਜ਼ੁਦੀਨ ਦੀ ਹੁੰਦੀ ਸੀ। ਸੋ ਇਹ ਸਾਰਾ ਕਿਲ੍ਹਾ, ਇਹ ਸਾਰੀਆਂ ਦੀਵਾਰਾਂ ਇਹੋ ਹੀ ਲੋਕਾਂ ਨੂੰ ਦੱਸਦੀਆਂ ਹੈ ਕਿ ਦੇਖੋ ਇਹ ਸਾਡਾ ਇਤਿਹਾਸ ਕੀ ਹੈਗਾ ਸੀ ਤੇ ਸਾਨੂੰ ਉਹਨੂੰ ਆ ਕੇ ਦੁਬਾਰਾ ਪਹਿਚਾਨਣਾ ਚਾਹੀਦਾ, ਵੇਖਣਾ ਚਾਹੀਦਾ।